ਜੇ ਕੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੇ ਆਓ। ਤਾਂ ਆ ਹੁਣ ਤੁਹਾਨੂੰ ਤਸਵੀਰ ਦਿਖਾਵਾਂਗੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ। ਸੋ ਸਾਰਾ ਉਹ ਦ੍ਰਿਸ਼ ਦਿਖਾਇਆ ਹੋਇਆ ਉਹਨਾਂ ਨੇ, ਇਤਿਹਾਸ ਵੀ ਲਿਖਿਆ ਕਿਸ ਤਰ੍ਹਾਂ ਉਹ ਆਪਣਾ ਸ਼ੀਸ਼ ਵੱਢ ਕੇ ਤਲੀ ਤੇ ਧਰ ਕੇ ਉਹ ਗਏ ਸੀਗੇ। ਤਾਂ ਪੂਰੀ ਕਹਾਣੀ ਲਿਖੀ ਉਹਨਾਂ ਨੇ ਕਿ ਬਾਬਾ ਜੀ ਦਾ ਜਨਮ 1682 ਈਸਵੀ ਦੇ ਵਿੱਚ ਹੋਇਆ। ਅਬਦਾਲੀ ਤੇ ਉਸਦੇ ਪੁੱਤਰ ਨੇ ਹਰਮੰਦਰ ਸਾਹਿਬ ਢਾਹ ਕੇ ਸਰੋਵਰ ਮਲਬੇ ਨਾਲ ਭਰ ਦਿੱਤਾ। ਜਦੋਂ ਬਾਬਾ ਜੀ ਨੂੰ ਹਰਮੰਦਰ ਸਾਹਿਬ ਦੀ ਬੇਅਦਬੀ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਉਹਨਾਂ ਸਾਥੀਆਂ ਸਮੇਤ ਮੁਗਲਾਂ ਤੇ ਹਮਲਾ ਕਰ ਦਿੱਤਾ ਔਰ ਪਿੱਛੋਂ ਕਿਸੇ ਮੁਗਲ ਨੇ ਬਾਬਾ ਜੀ ਦੀ ਧੌਣ ਗਰਦਨ ਤੇ ਵਾਰ ਕਰ ਦਿੱਤਾ। ਦਾ ਸੀਸ ਇੱਕ ਪਾਸੇ ਲੁੜਕ ਗਿਆ ਤੇ ਨਾਲ ਦੇ ਸਿੱਖ ਦੇ ਬਚਨ ਯਾਦ ਕਰਾਉਣ ਤੇ ਆਪ ਜੀ ਨੇ ਇਹ ਹੱਥ ਨਾਲ ਸੀਸ ਸੰਭਾਲਿਆ ਤੇ ਮੁਗਲਾਂ ਨਾਲ ਜੰਗ ਜਾਰੀ ਰੱਖੀ। 18 ਸੇਰ ਕਰੀਬ 14-15 ਕਿਲੋ ਦਾ ਖੰਡਾ ਖੜਕਾਉਂਦੇ ਹੋਏ ਲੜਦੇ ਗਏ। ਅੰਤ ਆਪ ਜੀ ਹਰਮੰਦਰ ਸਾਹਿਬ ਜਾ ਕੇ ਸ਼ਹੀਦੀ ਪ੍ਰਾਪਤ ਕਰ ਗਏ। ਉਦੋਂ ਸਮਾਂ ਸੀਗਾ 1756 ਈਸਵੀ ਦਾ।